Nawanshahar ਦੇ ਨਾਲ ਲੱਗਦੇ ਪਿੰਡ ਨਾਗਰਾ 'ਚ ਇੱਕ ਸ਼ਰਾਬ ਦੇ ਠੇਕੇ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਜਾਣਕਾਰੀ ਦਿੰਦੇ ਹੋਏ ਸ਼ਰਾਬ ਦੇ ਠੇਕੇ ਦੇ ਕਰਿੰਦੇ ਨੇ ਦੱਸਿਆ ਕਿ ਬੀਤੀ ਰਾਤ ਚੋਰਾਂ ਦੇ ਵੱਲੋਂ ਜਿੰਦਰੇ ਤੋੜ ਕੇ ਬਿਨਾਂ ਕਿਸੇ ਡਰ ਭੈ ਤੇ ਉਹਨਾਂ ਦੇ ਸ਼ਰਾਬ ਦੇ ਠੇਕੇ 'ਚੋਂ ਚੋਰਾਂ ਵੱਲੋਂ ਕਰੀਬ ਦੋ ਲੱਖ ਤੋਂ ਉੱਪਰ ਅੰਗਰੇਜ਼ੀ ਸ਼ਰਾਬ ਦੀਆਂ ਬੋਤਲਾਂ ਅਤੇ ਇੱਕ ਕੂਲਰ ਤੇ ਇੱਕ ਬੈਟਰਾ ਚੋਰੀ ਕੀਤਾ ਗਿਆ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਇਹਨਾਂ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ। PUBLIC SPOT NEWS ਦੇ ਨਾਲ nawanshahar ਤੋਂ ਜਤਿੰਦਰਪਾਲ ਸਿੰਘ ਕਲੇਰ ਦੀ ਰਿਪੋਰਟ।
तुम्हारा नाम क्या है?
सोनू।
क्या हो गया आज?
चोरी हो गई।
कितने का माल चोरी हो गया?
दो लाख चौबीस हजार।
दो लाख चौबीस हज़ार रुपये। कब गया था राती?
रात ही साढ़े दस बजे।
रोजाना साढ़े दस जाता है?
रोजाना।
कहाँ जाता है?
दफ्तर गुना चोर।
कौन गुनाचौर में। फिर वहाँ से सुबह आता है?
सुबह सुबह छोड़ने आते मनदीप भाई।
ओके, तो फिर सुबह पता लगा?
सुबह पता लगा हमें। सुबह।
सारा ही माल ले गए?
हाँ, माल तो ले गए।
क्या क्या ले गए माल में?
अंग्रेजी का माल ले गए ज़्यादातर।
नहीं नहीं, क्या और क्या ले गए सामान के, लिक्विड के अलावा और क्या ले गए?
वो कूलर ले गए, बैटरा ले गए।
हाँ, ओके, तो आपको सुबह पता लगा?
मेरे को सुबह पता चला, बाबू ने फ़ोन किया कि जिंदा मतलब तोड़ दिए, जाओ फिर मनदीप भाई हमको छोड़ने आए यहाँ, देखा तो यहाँ टूटा ही मिला।
हम्म हम्म ढाई लाख, लगभग सवा दो लाख रुपए के करीब चोरी हो गई।
हाँ हाँ।
ਰਾਤ ਸਾਡੇ ਠੇਕੇ
ਹੈ ਇਹ ਹਾਂਜੀ ਠੇਕੇਦਾਰ ਸਾਹਿਬ, ਕੀ ਹੋਇਆ?
ਰਾਤ ਠੇਕੇ ਤੇ ਦਸਾਂਝਾ ਚੋਰੀ ਹੋ ਗਈ ਜੀ।
ਕਿੰਨਾ ਕੁ ਸਮਾਨ ਲੈ ਗਏ?
ਤੇ ਦੋ ਢਾਈ ਕੁ ਲੱਖ ਰੁਪਏ ਦੀ ਲੈ ਗਏ ਸਾਰਾ ਸਮਾਨ, ਵਿੱਚੇ ਕੂਲਰ ਤੇ ਆਪਣੇ ਬੈਟਰਾ ਵੀ ਤਾ, ਸ਼ਰਾਬ ਲੈ ਗਏ।
ਅੱਛਾ, ਤੁਹਾਨੂੰ ਸਵੇਰੇ ਪਤਾ ਲੱਗਾ ਫਿਰ ਕਿ ਰਾਤੀ ਪਤਾ ਲੱਗਿਆ?
ਤੇ ਸਾਨੂੰ ਸਾਨੂੰ ਸਵੇਰੇ ਪਤਾ ਲੱਗਾ ਜੀ ਛੇ ਕੁ ਵਜੇ।
ਅੱਛਾ, ਫਿਰ ਕਰਿੰਦੇ ਨੂੰ ਛੱਡਣ ਆਏ ਹੋਣੇ ਆ।
ਤੇ ਇਹ ਇੱਕ ਬੰਦੇ ਨੇ ਖੇਤਾਂ ਵਾਲੇ ਨੇ ਟੈਲੀਫੋਨ ਕਰਿਆ ਵੀ ਐਂ ਕਰਕੇ ਤੁਹਾਡੇ ਠੇਕੇ ਤੇ ਚੋਰੀ ਹੋਈ ਹੈ, ਜਿੰਦੇ ਤੋੜੇ ਹੋਏ।
ਅੱਛਾ
ਜਾ ਕੇ ਅਸੀਂ ਮ- ਗਿਣਿਆ ਸਾ- ਸਾਰਾ ਹਿਸਾਬ ਕਿਤਾਬ ਲਾਇਆ ਤਾਂ ਦੋ ਢਾਈ ਲੱਖ ਰੁਪਏ ਦਾ ਸਾਡਾ, ਢਾਈ ਕੁ ਲੱਖ ਦੇ ਨੇੜੇ ਤੇੜੇ ਸਮਾਨ ਸਾਰਾ ਹੋਇਆ।
ਅੱਛਾ, ਮੁ- ਮੁੰਡਾ ਕਹਿੰਦਾ ਸੀ ਇੱਕ ਕੈ- ਦੂਆ ਕੂਲਰ ਤੇ ਨਾਲ ਬੈਟਰਾ ਵੀ ਚੋਰੀ ਹੋ ਗਿਆ ਨਾਲ।
ਹਾਂ, ਕੂਲਰ ਵੀ ਲੈ ਗਏ, ਬੈਟਰਾ ਵੀ ਲੈ ਕੇ ਗਏ।
ਇਹ ਜੰਦੇ ਤੋੜ ਲਏ ਕਿ ਕੀ ਕੀਤਾ ਵਾ?
ਜਿੰਦੇ ਤੋੜੇ ਜੀ, ਜਿੰਦੇ ਦੋ ਜਿੰਦੇ ਲੱਗੇ ਹੋਏ, ਜਿੰਦੇ ਤੋੜੇ।
ਜੰਦੇ ਤੋੜ ਲਏ, ਚਲੋ ਠੀਕ,
ਬਾਕੀ ਪੁਲਿਸ ਨੂੰ ਰਪਟ ਦਰਜ ਕਰਾਤੀ।
ਠੀਕ ਹੈ ਜੀ, ਜੋ
ਐਸ ਐਚ ਓ ਸਾਹਿਬ ਆਏ ਤੇ ਉਹ ਦੇ ਗਏ ਮੌਕਾ, ਪਰਚਾ ਲਿਖ ਲਿਆ ਜੀ।
ਠੀਕ ਹੈ।